ਪਹਿਲਾਂ ਤਾਂ ਮੇਰਾ ਕਿਸੇ ਨੂੰ ਇਹੀ ਨਾ ਪਤਾ ਲੱਗੇ ਵੀ ਇਹ ਮੁੰਡਾ ਹੈ ਜਾਂ ਕੁੜੀ ਹੈ।
ਹੂੰ ਅੱਛਾ।
ਮੇਰੇ ਨਾਮ ਦੇ ਮਗਰ ਪੈਂਦਾ ਸੀ, ਮੇਰਾ ਨਾਮ ਹੈ ਗੁਰਪਾਲ ਮਟੀਆਰ।
ਅੱਛਾ।
ਲੋਕ ਮੈਨੂੰ ਕਹਿੰਦੇ ਨੇ ਮੁਟਿਆਰ। ਜਿਹਦੇ ਨਾਲ ਕੋਈ ਪਿਆਰ ਸੀ ਉਹ ਕੈਨੇਡਾ ਸੀਗਾ, ਕੁੜੀ ਇੱਥੇ ਸੀ।
ਹੂੰ। ਹੂੰ।
ਫਿਰ ਉਹ ਕਹਿੰਦੇ ਵੀ ਸਾਨੂੰ ਟੇਪ 'ਚ ਗਾਣਾ ਭਰ ਕੇ, ਵੀ ਸਾਰੀ ਟੇਪ ਦੇ ਵਿੱਚ ਇੱਕੋ ਗਾਣਾ ਭਰ ਕੇ ਆਉਂਦਾ ਸੀ, ਤੇਰੇ ਬਿਨਾਂ ਲੱਗਦਾ ਜੀ ਨਹੀਂ ਚੰਦਰੀਏ।
ਹੂੰ।
ਹਾਂਜੀ, ਤੇ ਉਹ ਅੱਜ ਵੀ ਮਿਲਦੀਆਂ ਨੇ, ਕਹਿੰਦੇ ਵੀ ਮੈਨੂੰ ਮੇਰੇ ਹਸਬੈਂਡ ਨੇ ਗਾਣਾ ਭਰ ਕੇ ਭੇਜਣਾ, ਵੀ ਬੜਾ ਵਧੀਆ ਲੱਗਣਾ ਸਾਨੂੰ ਵੀ ਸਾਨੂੰ ਕੋਈ ਯਾਦ ਕਰਦਾ।
ਹੂੰ। ਹੂੰ।
ਸੋ ਇਹ ਬਹੁਤ ਸੀਗਾ ਉਸ ਗਾਣੇ ਦਾ ਅਸਰ ਸੀ, ਇਹ ਲੋਕਾਂ ਦੇ ਦਿਲ 'ਤੇ ਅਸਰ ਕੀਤਾ ਉਸ ਗੀਤ ਨੇ।
ਹੂੰ। ਇੱਕ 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 ਕਾਲਜ ਵਾਲਾ ਵੀ ਬਹੁਤ ਤੁਹਾਡਾ ਅੱਗੇ ਸੀਗਾ, ਉਹ ਸੁਣਾ ਦਿਓ।
ਉਹ ਮੇਰਾ ਪਹਿਲਾ ਗਾਣਾ ਆਇਆ ਸੀ, ਮੇਰੀ ਪਹਿਲੀ ਟੇਪ ਸੀ ਜੀ, ਪੱਟਿਆ ਕਾਲਜ ਸਾਰਾ ਇਹਨਾਂ ਨੱਡੀਆਂ ਨੇ।
ਹਾਂ ਹਾਂ।
ਉਹ ਮੇਰੀ ਸ਼ੁਰੂਆਤ ਦੀ ਟੇਪ ਸੀ, ਸ਼ੇਰ ਸਿੰਘ ਸ਼ੇਰੀ ਸਾਡਾ ਉਹਨੇ ਲਿਖਿਆ ਸੀਗਾ ਗਾਣਾ ਇਹ, ਔਰ ਮੇਰੀ ਪਹਿਲੀ ਟੇਪ ਸੀ ਇਹ।
ਅੱਛਾ। ਹੂੰ। ਹੂੰ।
ਪਹਿਲਾਂ ਤਾਂ ਮੇਰਾ ਕਿਸੇ ਨੂੰ ਇਹੀ ਨਾ ਪਤਾ ਲੱਗੇ ਵੀ ਇਹ ਮੁੰਡਾ ਹੈ ਜਾਂ ਕੁੜੀ ਹੈ।
ਹੂੰ ਅੱਛਾ।
ਮੇਰੇ ਨਾਮ ਦੇ ਮਗਰ ਪੈਂਦਾ ਸੀ, ਮੇਰਾ ਨਾਮ ਹੈ ਗੁਰਪਾਲ ਮਟੀਆਰ।
ਅੱਛਾ।
ਲੋਕ ਮੈਨੂੰ ਕਹਿੰਦੇ ਨੇ ਮੁਟਿਆਰ।
ਹਾਂ, ਗੁਰਪਾਲ ਮੁਟਿਆਰ ਕਹਿ ਦਿੰਦੇ ਹਾਂ।
ਮੁਟਿਆਰ, ਮੇਰਾ ਹੈਗਾ ਮਟੀਆਰ।
ਮਟਿਆਰ।
ਤੇ ਲੋਕਾਂ ਨੂੰ ਇਹੀ ਨਹੀਂ ਪਤਾ ਲੱਗਦਾ ਸੀਗਾ ਵੀ ਪਹਿਲਾਂ ਤਾਂ ਲੋਕ ਇਹੀ ਕਨਫਿਊਜ਼ ਹੋ, ਹੁਣ ਵੀ ਹੋ ਜਾਂਦੇ ਨੇ, ਹਜੇ ਵੀ ਕਹੀ ਜਾਂਦੇ ਨੇ ਜਿਹੜੇ ਮੈਨੂੰ ਨਹੀਂ ਜਾਣਦੇ, ਤੇ ਕੋਈ ਅਨਾਉਂਸ ਕਰਦਾ ਵੀ ਤੁਹਾਡੇ ਵੀ ਆ ਹੁਣ ਗੁਰਪਾਲ ਮਟਿਆਰ ਗਾਣਾ ਸੁਣਾਉਣਗੇ ਜਾਂ ਪਰਫਾਰਮੈਂਸ ਜਾਂ।
ਹਾਂ। ਹਾਂ। ਹੂੰ। ਉਹ ਕਹਿੰਦੇ ਹੋਣੇ ਲੋਕ, ਕਹਿੰਦੇ ਗੁਰਪਾਲ ਆ ਗਿਆ, ਮੁਟਿਆਰ ਕਿੱਥੇ ਆ?
ਹਾਂਜੀ, ਉਹ ਅੱਜ ਵੀ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ।
ਹਾਂ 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 ਹਾਂ।
ਹਾਂ, ਇਸ ਗਾਣੇ ਚਲੋ, ਪਰ ਮੈਨੂੰ ਇਹ ਨਾਮ ਦਾ ਚੱਕਰ ਇਹ ਹੋਇਆ, ਮੈਨੂੰ ਬੈਨੀਫਿਟ ਇਹ ਹੋਇਆ ਵੀ ਮੈਂ ਸਿੰਗਲ ਹਾਂ ਇਸ ਨਾਮ 'ਚ।
ਹੂੰ। ਹਾਂ, ਗੁਰਪਾਲ ਹੈ ਨਹੀਂ, ਗੁਰਕਿਰਪਾਲ ਸੂਰਾਪੁਰੀ ਹੈਗਾ ਇੱਕ।
ਹਾਂਜੀ ਹਾਂਜੀ, ਮਟੀਆਰ 'ਚ ਕੋਈ, ਹਾਂਜੀ ਹਾਂਜੀ, ਤੇ ਉਹ ਸਾਡਾ ਬੜਾ ਕਲੈਸ਼ ਹੁੰਦਾ ਸੀ ਦੋਨਾਂ ਦਾ।
ਹਾਂ। ਹੂੰ। ਅੱਛਾ।
ਉਹ ਸਾਡਾ ਬਹੁਤ ਹੁਣ ਤੱਕ ਵੀ ਕਲੈਸ਼ ਹੋਈ ਜਾਂਦਾ।
ਹੂੰ।
ਕੋਈ ਸਾਨੂੰ ਉਹਨਾਂ ਨੂੰ ਕੋਈ ਕਹੀ ਜਾਂਦਾ ਤੁਸੀਂ ਉਹ ਮੈਨੂੰ ਕਹੀ ਜਾਂਦੇ ਨੇ ਵੀ ਤੁਸੀਂ ਗੁਰਕਿਰਪਾਲ ਹੋ, ਉਹਨਾਂ ਨੂੰ ਕੋਈ ਗੁਰਪਾਲ ਕਹੀ ਜਾਂਦਾ, ਇਹ ਐਵੇਂ ਚੱਲੀ ਜਾਂਦਾ।
ਹੂੰ।
ਕਿਉਂਕਿ ਪੱਗ ਵਾਲੇ ਬੰਦੇ ਸਿੰਗਰ, ਪੱਗ ਵਾਲੇ ਸਿੰਗਰ ਥੋੜ੍ਹੇ ਹੀ ਸੀਗੇ।
ਹਾਂਜੀ। ਹੂੰ। ਹੂੰ।
ਪੱਗ ਤਾਂ ਬਹੁਤ ਘੱਟ ਪ੍ਰੋਪਰ ਪੱਗ 'ਚ ਰਹੇ ਨੇ ਸਿੰਗਰਾਂ।
ਹੂੰ।
ਚੱਲਣ ਸੀਗਾ ਸਾਡੇ ਪਹਿਲਾਂ ਚੱਲਿਆ ਬਹੁਤ ਜ਼ਿਆਦਾ ਵੀ ਪੱਗ ਬਾਲ ਕਟਾ, ਵੀ ਪੱਗ ਲਾ ਕੇ ਕਟਿੰਗ ਕਰਕੇ ਗਾਓ, ਉਹ ਵੀ ਦੌਰ ਆਇਆ।
ਹੂੰ।
ਫਿਰ ਪੱਗਾਂ ਦਾ ਆਇਆ, ਪੱਗ ਦਾ ਦੌਰ ਤਾਂ ਹਰ ਟਾਈਮ ਰਹਿਣਾ ਜੀ, ਪੱਗਾਂ ਵਾਲੇ ਕਾਮਯਾਬ ਰਹਿਣੇ ਨੇ ਹਰ ਟਾਈਮ।
ਹੂੰ। ਹੂੰ। ਸਿੱਧੂ ਨੇ ਵੀ ਬਹੁਤ ਅਪ ਕੀਤਾ।
ਸਰਦਾਰੀ, ਹਾਂਜੀ, ਸਰਦਾਰੀ ਸਰਦਾਰੀ ਹੋ ਰਹਿਣੀ ਹੈ ਜੀ।
ਹਾਂ ਹਾਂ।
ਪੱਗ ਨੇ ਤਾਂ ਆਪਣਾ ਜਿਹੜਾ ਜਲਵਾ ਪੱਗ ਦਾ ਉਹੀ ਰਹਿਣਾ, ਪਹਿਚਾਣ ਪੱਗ ਦੀ ਪੱਗ ਹੀ ਰਹਿਣੀ ਹੈ।
ਹੂੰ।
ਅਤੇ ਪਰ ਇੱਕ ਦੌਰ ਚੱਲਿਆ ਉਹ ਵੀ ਉਸ ਗੀਤ ਦਾ।
ਇੱਕ ਕਾਲਜ ਵਾਲਾ ਵੀ ਬਹੁਤ ਤੁਹਾਡਾ ਅੱਗੇ ਸੀਗਾ, ਉਹ ਸੁਣਾ ਦਿਓ।
ਉਹ ਮੇਰਾ ਪਹਿਲਾ ਗਾਣਾ ਆਇਆ ਸੀ, ਮੇਰੀ ਪਹਿਲੀ ਟੇਪ ਸੀ ਜੀ, ਪੱਟਿਆ ਕਾਲਜ ਸਾਰਾ ਇਹਨਾਂ ਨੱਡੀਆਂ ਨੇ।
ਹਾਂ ਹਾਂ।
ਉਹ ਮੇਰੀ ਸ਼ੁਰੂਆਤ ਦੀ ਟੇਪ ਸੀ, ਸ਼ੇਰ ਸਿੰਘ ਸ਼ੇਰੀ ਸਾਡਾ ਉਹਨੇ ਲਿਖਿਆ ਸੀਗਾ ਗਾਣਾ ਇਹ, ਔਰ ਮੇਰੀ ਪਹਿਲੀ ਟੇਪ ਸੀ ਇਹ।
ਅੱਛਾ। ਹੂੰ। ਹੂੰ।
ਪਹਿਲਾਂ ਤਾਂ ਮੇਰਾ ਕਿਸੇ ਨੂੰ ਇਹੀ ਨਾ ਪਤਾ ਲੱਗੇ ਵੀ ਇਹ ਮੁੰਡਾ ਹੈ ਜਾਂ ਕੁੜੀ ਹੈ।
ਹੂੰ ਅੱਛਾ।
ਮੇਰੇ ਨਾਮ ਦੇ ਮਗਰ ਪੈਂਦਾ ਸੀ, ਮੇਰਾ ਨਾਮ ਹੈ ਗੁਰਪਾਲ ਮਟੀਆਰ।
ਅੱਛਾ।
ਲੋਕ ਮੈਨੂੰ ਕਹਿੰਦੇ ਨੇ ਮੁਟਿਆਰ।
ਹਾਂ, ਗੁਰਪਾਲ ਮੁਟਿਆਰ ਕਹਿ ਦਿੰਦੇ ਹਾਂ।
ਮੁਟਿਆਰ, ਮੇਰਾ ਹੈਗਾ ਮਟੀਆਰ।
ਮਟਿਆਰ।
ਤੇ ਲੋਕਾਂ ਨੂੰ ਇਹੀ ਨਹੀਂ ਪਤਾ ਲੱਗਦਾ ਸੀਗਾ ਵੀ ਪਹਿਲਾਂ ਤਾਂ ਲੋਕ ਇਹੀ ਕਨਫਿਊਜ਼ ਹੋ, ਹੁਣ ਵੀ ਹੋ ਜਾਂਦੇ ਨੇ, ਹਜੇ ਵੀ ਕਹੀ ਜਾਂਦੇ ਨੇ ਜਿਹੜੇ ਮੈਨੂੰ ਨਹੀਂ ਜਾਣਦੇ, ਕੋਈ ਅਨਾਉਂਸ ਕਰਦਾ ਵੀ ਤੁਹਾਡੇ ਵੀ ਆ ਹੁਣ ਗੁਰਪਾਲ ਮੁਟਿਆਰ ਗਾਣਾ ਸੁਣਾਉਣਗੇ ਜਾਂ ਪਰਫਾਰਮੈਂਸ ਜਾਂ।
ਹਾਂ ਹਾਂ। ਹੂੰ। ਉਹ ਕਹਿੰਦੇ ਹੋਣੇ ਲੋਕ, ਕਹਿੰਦੇ ਗੁਰਪਾਲ ਆ ਗਿਆ, ਮੁਟਿਆਰ ਕਿੱਥੇ ਆ?
ਹਾਂਜੀ, ਉਹ ਅੱਜ ਵੀ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ।
<laughs> ਹਾਂ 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 ਹਾਂ।
ਹਾਂ, ਇਸ ਗਾਣੇ ਚਲੋ, ਪਰ ਮੈਨੂੰ ਇਹ ਨਾਮ ਦਾ ਚੱਕਰ ਇਹ ਹੋਇਆ, ਮੈਨੂੰ ਬੈਨੀਫਿਟ ਇਹ ਹੋਇਆ ਵੀ ਮੈਂ ਸਿੰਗਲ ਹਾਂ ਇਸ ਨਾਮ 'ਚ।
ਹੂੰ। ਹਾਂ, ਗੁਰਪਾਲ ਹੈ ਨਹੀਂ, ਗੁਰਕਿਰਪਾਲ ਸੂਰਾਪੁਰੀ ਹੈਗਾ ਇੱਕ।
ਹਾਂਜੀ ਹਾਂਜੀ, ਮਟੀਆਰ 'ਚ ਕੋਈ, ਹਾਂਜੀ ਹਾਂਜੀ, ਤੇ ਉਹ ਸਾਡਾ ਬੜਾ ਕਲੈਸ਼ ਹੁੰਦਾ ਸੀ ਦੋਨਾਂ ਦਾ।
ਹਾਂ। ਹੂੰ। ਅੱਛਾ।
ਉਹ ਸਾਡਾ ਬਹੁਤ ਹੁਣ ਤੱਕ ਵੀ ਕਲੈਸ਼ ਹੋਈ ਜਾਂਦਾ।
ਹੂੰ
ਕੋਈ ਸਾਨੂੰ ਉਹਨਾਂ ਨੂੰ ਕੋਈ ਕਹੀ ਜਾਂਦਾ ਤੁਸੀਂ ਉਹ ਮੈਨੂੰ ਕਹੀ ਜਾਂਦੇ ਨੇ ਵੀ ਤੁਸੀਂ ਗੁਰਕਿਰਪਾਲ ਹੋ, ਉਹਨਾਂ ਨੂੰ ਕੋਈ ਗੁਰਪਾਲ ਕਹੀ ਜਾਂਦਾ, ਇਹ ਐਵੇਂ ਚੱਲੀ ਜਾਂਦਾ।
ਹੂੰ।
ਕਿਉਂਕਿ ਪੱਗ ਵਾਲੇ ਬੰਦੇ ਸਿੰਗਰ, ਪੱਗ ਵਾਲੇ ਸਿੰਗਰ ਥੋੜ੍ਹੇ ਹੀ ਸੀਗੇ।
ਹਾਂਜੀ। ਹੂੰ ਹੂੰ
ਪੱਗ ਤਾਂ ਬਹੁਤ ਘੱਟ ਪ੍ਰੋਪਰ ਪੱਗ 'ਚ ਰਹੇ ਨੇ ਸਿੰਗਰਾਂ।
ਹੂੰ
ਚੱਲਣ ਸੀਗਾ ਸਾਡੇ ਪਹਿਲਾਂ ਚੱਲਿਆ ਬਹੁਤ ਜ਼ਿਆਦਾ ਵੀ ਪੱਗ ਬਾਲ ਕਟਾ, ਵੀ ਪੱਗ ਲਾ ਕੇ ਕਟਿੰਗ ਕਰਕੇ ਗਾਓ, ਉਹ ਵੀ ਦੌਰ ਆਇਆ।
ਹੂੰ
ਫਿਰ ਪੱਗਾਂ ਦਾ ਆਇਆ, ਪੱਗ ਦਾ ਦੌਰ ਤਾਂ ਹਰ ਟਾਈਮ ਰਹਿਣਾ ਜੀ, ਪੱਗਾਂ ਵਾਲੇ ਕਾਮਯਾਬ ਰਹਿਣੇ ਨੇ ਹਰ ਟਾਈਮ।
ਹੂੰ ਹੂੰ। ਸਿੱਧੂ ਨੇ ਵੀ ਬਹੁਤ ਅਪ ਕੀਤਾ।
ਸਰਦਾਰੀ, ਹਾਂਜੀ, ਸਰਦਾਰੀ ਸਰਦਾਰੀ ਹੋ ਰਹਿਣੀ ਹੈ ਜੀ।
ਹਾਂ ਹਾਂ।
ਪੱਗ ਨੇ ਤਾਂ ਆਪਣਾ ਜਿਹੜਾ ਜਲਵਾ ਪੱਗ ਦਾ ਉਹੀ ਰਹਿਣਾ, ਪਹਿਚਾਣ ਪੱਗ ਦੀ ਪੱਗ ਹੀ ਰਹਿਣੀ ਹੈ।
ਹੂੰ।
ਅਤੇ ਪਰ ਇੱਕ ਦੌਰ ਚੱਲਿਆ ਉਹ ਵੀ।